ਇਸ ਸਮੇਂ ਅਸੀਂ ਨਵਾਂਸ਼ਹਿਰ ਬੰਗਾ ਰੋਡ ਤੇ S B I bank ਦੇ ਬਾਹਰ ਮੌਜੂਦ ਹਾਂ ਔਰ ਅੱਜ ਇੱਥੇ ਇੱਕ ਵੱਡਾ ਖੁਲਾਸਾ ਹੋਇਆ ਔਰ ਜਿਹੜੇ ਨੌਸਰਬਾਜ਼ ਲੋਕਾਂ ਦੇ A T M ਫੜ ਕੇ ਐਕਸਚੇਂਜ ਕਰ ਲੈਂਦੇ ਸਨ ਤੇ A T M ਚੋਂ ਪੈਸੇ ਕਢਾ ਲੈਂਦੇ ਸਨ, ਕਿਸੇ ਦਾ ਪਾਸਵਰਡ ਜਾਣ ਕੇ, ਯੂ ਪੀ I number ਜਾਣ ਕੇ, ਉਹਨਾਂ ਨੂੰ ਇੱਥੋਂ ਦੇ ਜਿਹੜੇ ਗਾਰਡ ਆ ਕੁਲਦੀਪ ਜੀ, ਉਹਨਾਂ ਨੇ ਦਬੋਚ ਲਿਆ, ਉਹਨਾਂ ਨੇ ਫੜ ਲਿਆ। ਕੁਲਦੀਪ ਜੀ ਨੂੰ ਸਲੂਟ ਹੈ। ਬ੍ਰਦਰ, ਕਿੱਥੋਂ ਲਏ
ਬਾਹਰ ਬਾਹਰ ਸਰ, ਬਾਹਰ
ਹਾਂਜੀ।
ਬਾਹਰ ਲੈ ਕੇ ਕਰ
ਕੱਲ ਨੇ ਕਰ
ਏਟੀਐਮ ਤੋਂ ਵਿੱਚੋਂ ਜਾਣੀ ਕਿ ਸਾਡਾ ਏਟੀਐਮ ਬਦਲ ਲਿਆ।
ਅੱਛਾ ਜੀ।
ਫਾਦਰ ਸਾਹਿਬ ਉਹਨਾਂ ਤੋਂ।
ਠੀਕ ਹੈ ਜੀ।
ਪਾਸਵਰਡ ਵੀ ਲੈ ਲਿਆ, ਕਿਉਂਕਿ ਉਹ ਕਹਿੰਦੇ ਪਾਸਵਰਡ ਲਾਓ ਵੀ ਤੁਹਾਡਾ ਕੋਈ ਆਪਾਂ ਉਹ ਕਰ ਦਿੰਦੇ ਜਿਹੜਾ ਨਹੀਂ ਬੰਦ ਹੁੰਦਾ।
ਤੇ ਕਿੰਨੇ ਠੱਗੀ ਮਾਰ ਗਏ?
ਇੱਕ ਲੱਖ ਚਾਲੀ ਹਜ਼ਾਰ ਦੀ ਜੀ।
ਬ੍ਰਦਰ, ਕਿੱਥੋਂ ਏਟੀਐਮ ਲਏ ਨੇ? ਏਟੀਐਮ ਕਿੱਥੋਂ ਲਏ ਨੇ? ਲੱਭੇ ਕਿੱਦਾਂ?
ਬੈਲੈਂਸ ਇਨਕੁਆਰੀ, ਉਹਦੇ ਵਿੱਚ ਏਟੀਐਮ ਨਹੀਂ ਨਿਕਲ ਰਿਹਾ ਸੀਗਾ। ਉਸ ਦੇ ਵਿੱਚ ਇਹਨਾਂ ਨੇ ਜਾ ਕੇ ਇਹਨਾਂ ਨੇ ਕੀ ਕੀਤਾ, ਨਾਲ ਹੀ ਇਨ ਟੱਚ ਹੋ ਕੇ।
ਮਤਲਬ ਪਹਿਲਾਂ ਹੈਲਪ ਕਰਨ ਬਹਾਨੇ।
ਬਿਲਕੁਲ ਸਰ, ਉਸੇ ਵੇਲੇ ਇਹਨਾਂ ਨੇ ਪਤਾ ਨਹੀਂ ਕਿਹੜੇ ਵੇਲੇ ਏਟੀਐਮ ਐਕਸਚੇਂਜ ਕਰਾ ਲਿਆ।
ਪੂਰੀ ਜਿਹੜੀ ਇਹ ਕੜੀ ਆ, ਜਿਹੜੇ ਚੋਰ ਫੜੇ ਗਏ, ਉਹਦੇ ਅਸਲੀ ਹੀਰੋ ਤਾਂ ਕੁਲਦੀਪ ਗਿੱਲ ਜੀ ਨੇ, ਕਿਉਂਕਿ ਜਿਹੜੀ ਗੱਲ ਮੈਨੂੰ ਪਤਾ ਲੱਗੀ ਹੈ ਕਿ ਲਾਸਟ ਟਾਈਮ ਜਦੋਂ ਇਹ ਏਟੀਐਮ ਐਕਸਚੇਂਜ ਕਰਕੇ ਠੱਗੀ ਮਾਰ ਕੇ ਗਏ ਆ, ਤਾਂ ਕੁਲਦੀਪ ਜੀ ਨੇ ਜਿਹੜੀ ਪੂਰੀ ਜਾਣਕਾਰੀ ਇਕੱਤਰਿਤ ਕੀਤੀ ਔਰ ਤਸਵੀਰ ਦੇਖੀ ਸੀਗੀ, ਉਹ ਦਿਮਾਗ 'ਚ ਵਸਾ ਲਈ ਸੀ।
ਹਾਂਜੀ, ਦਿਮਾਗ 'ਚ ਸੀ।
ਕੰਪਿਊਟਰ ਵਾਂਗ ਸੇਵ ਕਰ ਲਈ, ਅਲਰਟ ਸੀਗੇ।
ਹਾਂਜੀ ਹਾਂਜੀ।
ਔਰ ਅਸੀਂ ਉਸੇ ਟਾਈਮ ਹੀ ਦੱਸਤਾ ਕਿ ਬੰਦੇ ਅਣਪਛਾਤੇ ਏਟੀਐਮ 'ਚ ਵੜੇ ਹੋਏ ਨੇ। ਉਹ ਪੀਸੀਆਰ ਇੱਥੇ ਘੁੰਮ ਰਹੀ ਸੀ, ਉਹਨਾਂ ਨੇ ਇਹਨਾਂ ਨੂੰ ਫੜ ਲਿਆ।